ਅੰਮ੍ਰਿਤਸਰ ਵਿੱਚ ਟ੍ਰੈਫਿਕ ਪ੍ਰਬੰਧਨ ਬਿਹਤਰ ਬਣਾਉਣ ਲਈ ਡੀਸੀਪੀ ਲਾਅ ਐਂਡ ਆਰਡਰ ਨੇ ਟ੍ਰੈਫਿਕ ਸਟਾਫ ਨਾਲ ਕੀਤੀ ਮੁੱਖ ਮੀਟਿੰਗ। ਅੰਮ੍ਰਿਤਸਰ ਸ਼ਹਿਰ ਵਿੱਚ ਟ੍ਰੈਫਿਕ ਪ੍ਰਬੰਧਨ ਨੂੰ ਨਿਰਵਿਘਨ ਬਣਾਉਣ ਲਈ ਡੀਸੀਪੀ ਲਾਅ ਐਂਡ ਆਰਡਰ ਸ਼੍ਰੀ ਆਲਮ ਵਿਜੈ ਸਿੰਘ ਦੀ ਅਗਵਾਈ ਵਿੱਚ ਇੱਕ ਮਹੱਤਵਪੂਰਨ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਵਿੱਚ ਏਡੀਸੀਪੀ ਟ੍ਰੈਫਿਕ ਸ੍ਰੀ ਹਰਪਾਲ ਸਿੰਘ, ਏਸੀਪੀ ਟ੍ਰੈਫਿਕ ਅਤੇ ਟ੍ਰੈਫਿਕ ਜ਼ੋਨ ਦੇ ਇੰਚਾਰਜ ਹਾਜ਼ਰ ਸਨ। ਟ੍ਰੈਫਿਕ ਦੀ ਚਾਲ ਨੂੰ ਸੁਚਾਰੂ ਬਣਾਉਣ ਅਤੇ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣ ਲਈ ਕਈ ਮੁੱਦਿਆਂ ਤੇ ਚਰਚਾ ਕੀਤੀ ਗਈ। ਡੀਸੀਪੀ ਆਲਮ ਵਿਜੈ ਸਿੰਘ ਨੇ ਕਿਹਾ, ਟ੍ਰੈਫਿਕ ਸਟਾਫ ਨੂੰ ਆਪਣਾ ਕੰਮ ਜ਼ਿੰਮੇਵਾਰੀ ਨਾਲ ਕਰਨਾ ਚਾਹੀਦਾ ਹੈ, ਤਾਂ ਜੋ ਸ਼ਹਿਰ ਵਿੱਚ ਟ੍ਰੈਫਿਕ ਜਾਮ ਅਤੇ ਦੁਰਘਟਨਾਵਾਂ ਤੋਂ ਬਚਿਆ ਜਾ ਸਕੇ। ਉਨ੍ਹਾਂ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀ ਅਪੀਲ ਵੀ ਕੀਤੀ। ਮੀਟਿੰਗ ਦੇ ਮੁੱਖ ਏਜੰਡੇ: ਟ੍ਰੈਫਿਕ ਨੂੰ ਨਿਰਵਿਘਨ ਬਣਾਉਣ ਲਈ ਯੋਜਨਾਵਾਂ, ਆਮ ਸਥਾਨਾਂ ਤੇ ਸਟਾਫ ਦੀ ਤਾਇਨਾਤੀ, ਲੋਕਾਂ ਵਿੱਚ ਜਾਗਰੂਕਤਾ ਫੈਲਾਉਣ ਲਈ ਕੈਂਪੇਨ, ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਲਈ ਸਖਤ ਕਾਰਵਾਈ। ਇਸ ਮੀਟਿੰਗ ਦਾ ਮੁੱਖ ਮਕਸਦ ਅੰਮ੍ਰਿਤਸਰ ਦੇ ਰਹਿਵਾਸੀਆਂ ਲਈ ਸੁਰੱਖਿਅਤ ਅਤੇ ਆਸਾਨ ਯਾਤਰਾ ਨੂੰ ਯਕੀਨੀ ਬਣਾਉਣਾ ਹੈ।
ਸਾਡੇ ਕੋਲ 350 ਦੇ ਕਰੀਬ ਟ੍ਰੈਫਿਕ ਮੁਲਾਜ਼ਮ ਹੈਗੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ, ਤੇ ਅਸੀਂ ਇੰਸਪੈਕਟਰ ਲੈਵਲ ਤੇ sub inspector oblique sub inspector level ਦੇ ਸੱਤ ਜ਼ੋਨ ਬਣਾਏ ਆ ਜੀ, ਜਿਹੜੇ ਉਹ ਸੱਤ ਜ਼ੋਨ ਨੂੰ ਦੋ ਡੀਐਸਪੀ ਲੈਵਲ ਦੇ ਆਫੀਸਰਸ ਦੇ ਵਿੱਚ ਵੰਡੇ ਆ, ਜ਼ੋਨ 1 ਐਂਡ ਜ਼ੋਨ 2। ਤੇ ਉਸ ਤੋਂ ਉੱਪਰ ਏਡੀਸੀਪੀ ਟ੍ਰੈਫਿਕ ਸਰ ਹਰਪਾਲ ਸਿੰਘ ਨੇ, ਤੇ ਉਹਨਾਂ ਉੱਪਰ ਮੈਂ ਸੁਪਰਵਾਈਜ਼ ਕਰ ਰਿਹਾ ਜੀ। ਤੇ ਅਸੀਂ ਮੇਨ ਮੇਨ ਪੁਆਇੰਟਸ ਤੇ ਮੇਨ ਮੇਨ ਚੌਂਕ ਤੇ ਅਸੀਂ ਟ੍ਰੈਫਿਕ ਪੁਲਿਸ ਡਿਪਲੋਏ ਕੀਤੀ ਹੈ ਕਿ ਲੋਕਾਂ ਨੂੰ ਸਮੱਸਿਆ ਨਾ ਆਵੇ ਜਦੋਂ ਵੀ ਰਸ਼ ਆਵਰਸ ਥੋੜੇ ਜ਼ਿਆਦਾ ਹੁੰਦੇ, ਜਿਵੇਂ ਰਿਆਲਟੋ ਚੌਂਕ ਹੋ ਗਿਆ, ਕ੍ਰਿਸਟਲ ਚੌਂਕ ਹੋ ਗਿਆ, ਆਪਣਾ ਇਨ ਆਊਟ ਬੇਕਰੀ ਵਾਲਾ ਹੋ ਗਿਆ, ਹਾਲ ਬਾਜ਼ਾਰ ਗੇਟ, ਹਕੀਮਾ, ਹਾਥੀ ਗੇਟ ਵਗੈਰਾ ਹੋ ਗਏ, ਖਜ਼ਾਨਾ ਗੇਟ ਵਗੈਰਾ। ਤੇ ਆਊਟਰ ਵੀ ਅਸੀਂ ਜਿਹੜਾ ਹੈਗਾ ਆਪਣਾ ਕਚਹਿਰੀ ਚੌਂਕ ਤੇ ਹੋਰ ਵੀ ਮੇਨ ਮੇਨ ਪੁਆਇੰਟਸ ਤੇ ਅਸੀਂ ਡਿਪਲੋਏ ਕੀਤੇ ਆ। ਇਸ ਤੋਂ ਇਲਾਵਾ ਸਾਡੀ ਟੋ ਵੈਨਸ ਵੀ ਚੱਲ ਰਹੀਆਂ। ਜਿਹੜਾ ਵੀ ਕੋਈ ਰੋਂਗ ਪਾਰਕਿੰਗ ਕਰਦਾ ਹੈ ਤੇ ਉਹਦੀ ਗੱਡੀ ਅਸੀਂ ਟੋ ਕਰਦੇ ਹਾਂ, ਤੇ ਜੋ ਵੀ ਫਾਈਨ ਹੁੰਦਾ ਉਹ ਅਫੈਂਡਰ ਨੂੰ ਦੇਣਾ ਪੈਂਦਾ। ਤੇ ਉਹ ਇਸ ਤੋਂ ਇਲਾਵਾ ਅਸੀਂ ਓਵਰ ਸਪੀਡਿੰਗ ਦੇ ਵੀ ਚਲਾਨਸ ਕਰਦੇ ਹਾਂ, ਤੇ ਡਰਿੰਕ ਐਂਡ ਡਰਾਈਵ ਦੇ ਵੀ ਅਸੀਂ ਹੁਣ ਸ਼ੁਰੂ ਕੀਤੇ, ਮਾਨਯੋਗ ਪੁਲਿਸ ਕਮਿਸ਼ਨਰ ਸਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ। ਤੇ ਉਹ ਵੀ ਕਮਿਸ਼ਨਰ ਸਾਹਿਬ ਦਾ ਵੀ ਮੇਨ ਫੋਕਸ ਟ੍ਰੈਫਿਕ ਤੇ ਹੈ ਕਿ ਲੋਕਾਂ ਨੂੰ ਕੋਈ ਵੀ ਕਿਸੇ ਵੀ ਟਾਈਪ ਦੀ ਪ੍ਰੋਬਲਮ ਨਾ ਆਏ ਆਪਣੇ ਜਦੋਂ ਵੀ ਕੰਮਕਾਜ ਤੇ ਜਾਂ ਘਰਾਂ ਨੂੰ ਜਾਂਦੇ ਆ ਆਪਣੇ ਆਫਿਸ ਤੋਂ ਬਾਅਦ।
ਜਿਹੜੇ ਕਿ ਕਮਰਸ਼ੀਅਲ ਵਹੀਕਲ ਚੱਲਦੇ ਨੇ ਸ਼ਹਿਰ ਤੋਂ ਬਾਹਰ, ਜਿਵੇਂ ਕਿ ਸਰਦੀਆਂ ਪੈਂਦੀਆਂ, ਧੁੰਦ ਪੈਂਦੀ ਹੈ, ਤਾਂ ਉਹਨਾਂ ਲਈ ਕੋਈ ਜਿਵੇਂ ਲਾਈਟਾਂ, ਰਿਫਲੈਕਟਰ ਲਗਾਉਣ ਦਾ ਵੀ ਕੋਈ?
ਅਸੀਂ ਬਿਲਕੁਲ ਜੀ, ਉਹ ਹਰ ਐਜ਼ ਪਰ ਗਵਰਨਮੈਂਟ ਰੂਲਸ ਹਰ ਗੱਡੀ ਦੇ ਪਿੱਛੇ ਇੱਕ ਰਿਫਲੈਕਟਰ ਲਾਈਟ ਹੋਣੀ ਚਾਹੀਦੀ ਹੈ, ਤੇ ਜਿਹੜੇ ਵੀ ਨਹੀਂ ਹੋਏਗੀ ਉਹਨਾਂ ਦਾ ਅਸੀਂ ਫਾਈਨ ਵੀ ਕਰਾਂਗੇ, ਚਲਾਨ ਵੀ ਕਰਾਂਗੇ, ਤੇ ਜੇ ਲੋੜ ਪਏਗੀ ਤਾਂ ਅਸੀਂ ਇੰਪਾਊਂਡ ਵੀ ਕਰਾਂਗੇ। ਤੇ ਐਜ਼ ਪਰ ਗਵਰਨਮੈਂਟ ਰੂਲ ਜਿਹੜੀ ਵੀ ਲਾਈਟ, ਰਿਫਲੈਕਟਰ ਲਾਈਟਸ ਤੇ ਪਿਛਲੀ ਜਿਹੜੀ ਆਪਣੀ ਕਾਰ ਦੀ, ਵਹੀਕਲ ਦੀ ਰੇਅਰ ਲਾਈਟਸ ਹੁੰਦੀਆਂ, ਉਹ ਵਰਕਿੰਗ ਹੋਣੀ ਚਾਹੀਦੀਆਂ, ਚਾਹੇ ਧੁੰਦ ਪਏ ਜਾਂ ਨਾ ਪਏ। ਧੁੰਦਾਂ ਸਗੋਂ ਥੋੜਾ ਜ਼ਿਆਦਾ ਹੁੰਦਾ ਹੈ। ਤੇ ਮੈਂ ਇਹੀ ਅਪੀਲ ਕਰੂੰਗਾ ਲੋਕਾਂ ਨੂੰ ਕਿ ਧੁੰਦਾਂ ਦਾ ਟਾਈਮ ਆ ਰਿਹਾ, ਆ ਵੀ ਗਿਆ, ਪਿੱਛੇ ਵੀ ਥੋੜੇ ਥੋੜੇ ਦਿਨ ਪਹਿਲਾਂ ਧੁੰਦਾਂ ਕਾਫੀ ਪਈਆਂ, ਤੇ ਬਹੁਤ ਹੀ ਸਾਵਧਾਨੀ ਨਾਲ ਆਪਣੇ ਗੱਡੀ ਚਲਾਓ। ਕੋਈ ਤੁਹਾਡੇ ਵੀ ਘਰ ਵੇਟ ਕਰ ਰਿਹਾ ਹੈ, ਕੋਈ ਦੂਸਰੇ ਦੇ ਵੀ ਘਰ ਵੇਟ ਕਰ ਰਿਹਾ ਹੈ। ਇਹ ਨਾ ਹੋਏ ਕਿ ਤੁਹਾਡੀ ਵਜ੍ਹਾ ਤੋਂ ਕਿਸੇ ਦੂਸਰੇ ਦਾ ਨੁਕਸਾਨ ਹੋ ਜਾਏ। ਤੇ ਬਿਲਕੁਲ ਸਪੀਡ ਲਿਮਿਟ ਵਿੱਚ ਰਹਿ ਕੇ ਤੇ ਕਾਰ ਨੂੰ ਹੌਲੀ ਚਲਾਓ as per prescribed speed limits.
ਕਈ ਚੌਂਕ ਨੇ ਜਿੱਥੇ ਕਿ ਲਾਈਟਾਂ ਬੰਦ ਪਈਆਂ ਨੇ, ਉਹਨਾਂ ਦੀ ਵੀ ਕੋਈ ਰਿਪੇਅਰ ਵਗੈਰਾ ਕੀਤੀ, ਕਿਉਂਕਿ ਲਾਈਟ ਚੱਲਦੀ ਨਾ ਹੋਣ ਕਰਕੇ ਲੋਕ ਫਿਰ ਇੱਕ ਦੂਜੇ ਨੂੰ ਰੂਲ ਨਹੀਂ ਫੋਲੋ ਕਰਦੇ, ਕੋਈ ਉੱਧਰੋਂ ਆ ਰਿਹਾ, ਕੋਈ ਉੱਧਰੋਂ ਆ ਰਿਹਾ।
ਅਸੀਂ ਮਾਨਯੋਗ ਕਮਿਸ਼ਨਰ, ਮਿਊਨਿਸਪਲ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਜਿਹੜੀ ਵੀ ਲਾਈਟਾਂ ਵਰਕਿੰਗ ਨਹੀਂ ਹੈਗੀਆਂ, ਉਹ ਉਹਨਾਂ ਨੂੰ ਰਿਪੇਅਰ ਕਰਵਾਉਣ ਲਈ ਜਲਦ ਤੋਂ ਜਲਦ, ਕਿ ਲੋਕਾਂ ਨੂੰ ਮਤਲਬ ਟ੍ਰੈਫਿਕ ਕੰਜੈਸ਼ਨ ਦੀ ਪ੍ਰੋਬਲਮ ਨਾ ਮਿਲੇ ਜੀ।
ਜਿਵੇਂ ਕਿ ਹੁਣ ਅੱਗੇ ਸੀਜ਼ਨ ਆ ਰਿਹਾ ਪਤੰਗਾਂ ਦਾ, ਤਾਂ ਚਾਈਨਾ ਡੋਰ ਦੀ ਵਰਤੋਂ ਜ਼ਿਆਦਾ ਵੱਧ ਜਾਂਦੀ ਹੈ। ਪਿੱਛੇ ਜਿਹੇ ਐਕਸੀਡੈਂਟ ਵੀ ਹੋਏ ਨੇ, ਮੌਤਾਂ ਵੀ ਹੋਈਆਂ ਨੇ, ਤੇ ਲੋਕਾਂ ਨੂੰ ਕੀ ਅਪੀਲ ਕਰੋਗੇ? ਕਿਉਂਕਿ ਤੇਜ਼ ਵਾਹਨ ਚੱਲਦੇ ਨੇ ਤੇ ਚਾਈਨਾ ਡੋਰ ਦੀ ਵਰਤੋਂ ਕੀਤੀ ਜਾਂਦੀ ਹੈ, ਕੋਈ ਨਾ ਕੋਈ ਨੁਕਸਾਨ ਹੋ।
ਮੈਂ ਇਹ ਅਪੀਲ ਕਰੂੰਗਾ ਸਾਰੇ ਜਿਹੜੇ ਵੀ ਲੋਕ ਪਤੰਗ ਤੇ ਡੋਰਾਂ ਵੇਚਦੇ ਕਿ ਚਾਈਨਾ ਡੋਰ ਨਾ ਵੇਚਣ। ਜੇ ਉਹ ਵੇਚਣਗੇ ਤੇ ਜੇ ਫੜੇ ਗਏ, ਫਿਰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇਹ ਪਹਿਲਾਂ ਵੀ ਮੈਂ ਪਰਸਨਲੀ ਵੀ ਅਪੀਲ ਕੀਤੀ ਹੈ ਸੋਸ਼ਲ ਮੀਡੀਆ ਤੇ ਪ੍ਰੈਸ ਦੇ ਰਾਹੀਂ ਕਿ ਬਿਲਕੁਲ ਵੀ ਇਹਦੀ ਵਰਤੋਂ ਨਾ ਕਰਨ। ਇਹ ਇੱਕ ਅਫੈਂਸ ਹੈਗਾ ਤੇ ਤੁਹਾਡੇ ਖਿਲਾਫ ਪਰਚਾ ਵੀ ਹੋਏਗਾ ਜਿਹੜਾ ਵੀ ਦੇਖ ਗਿਆ।
ਲੋਕਾਂ ਨੂੰ ਵੀ ਸਹਿਯੋਗ ਲਈ ਕਹੋਗੇ, ਕਿਉਂਕਿ ਟ੍ਰੈਫਿਕ ਪੁਲਿਸ ਚੌਰਾਹਿਆਂ ਦੇ ਵਿੱਚ ਹੁੰਦੀ ਹੈ, ਲੋਕਾਂ ਨੂੰ ਵੀ ਸਹਿਯੋਗ ਦੀ, ਉਹਨਾਂ ਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਹੁੰਦੀ ਹੈ, ਲੋਕਾਂ ਨੂੰ ਵੀ ਅਪੀਲ ਕਰੋ।
ਮੈਂ ਤਾਂ ਲੋਕਾਂ ਨੂੰ ਇਹ ਅਪੀਲ ਕਰੂੰਗਾ ਕਿ ਜਿਹੜਾ ਵੀ ਬੰਦਾ ਗੱਡੀ ਚਲਾਉਂਦਾ ਹੈ, ਉਹਨੂੰ ਆਬਵੀਅਸਲੀ ਟ੍ਰੈਫਿਕ ਦੇ ਰੂਲਸ ਦਾ ਪਤਾ ਹੀ ਹੈ, ਤੇ ਚੌਂਕ ਦੇ ਵਿੱਚ ਰਾਈਟ ਆਫ ਵੇ ਹੁੰਦਾ ਹੈ। ਜਿਹੜਾ ਵੀ ਬੰਦਾ ਤੁਹਾਡੇ ਸੱਜੇ ਪਾਸੇ ਉਹ ਆ ਰਿਹਾ ਹੈ, ਉਹਦਾ ਰਾਈਟ ਆਫ ਵੇ ਹੈ, ਜਦ ਤੱਕ ਨਹੀਂ ਖਤਮ ਹੁੰਦਾ। ਜਿਹੜੇ ਚੌਂਕਾਂ 'ਚ ਲਾਈਟਾਂ ਨਹੀਂ ਹੈਗੀਆਂ, ਮੈਂ ਸਪੈਸ਼ਲੀ ਉਸ ਚੌਂਕ ਬਾਰੇ ਮੈਂ ਗੱਲ ਕਰ ਰਿਹਾ, ਜਿਹੜਾ ਰਾਈਟ ਆਫ ਵੇ ਹੈ, ਉਹ ਜਿਹੜਾ ਵੀ ਬੰਦਾ ਤੁਹਾਡੇ ਰਾਈਟ ਤੋਂ ਆ ਰਿਹਾ ਹੈ, ਉਹਦਾ ਪਹਿਲਾ ਹੱਕ ਹੈ। ਉਹ ਉੱਥੇ ਦੀ ਜਦੋਂ ਗੱਡੀਆਂ ਖਤਮ ਹੋਣਗੀਆਂ, ਫਿਰ ਤੁਸੀਂ ਆਪਣੀ ਗੱਡੀ ਚਲਾਓਗੇ। ਫਿਰ ਜਿਹੜਾ ਜਿਹੜਾ ਬੰਦਾ ਤੁਹਾਡੇ ਲੈਫਟ ਤੇ ਹੈ ਤੇ ਤੁਸੀਂ ਉਹਦੇ ਰਾਈਟ ਤੇ ਹੋ, ਫਿਰ ਤੁਸੀਂ ਜਾਓਗੇ। ਐਵੇਂ ਹੀ ਹਰ ਪਾਸੇ ਦਾ ਰਾਈਟ ਆਫ ਵੇ ਹੁੰਦਾ ਹੈ। ਇਹੀ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਜੇ ਲਾਈਟ ਨਹੀਂ ਵੀ ਹੈ, ਟ੍ਰੈਫਿਕ ਮੁਲਾਜ਼ਮ ਨਹੀਂ ਵੀ ਖੜੇ, ਪਰ ਤੁਹਾਨੂੰ ਇਸ ਰੂਲ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਹਰ ਚੌਂਕ ਤੇ ਕਿ ਇੱਕ ਰਾਈਟ ਆਫ ਵੇ ਜਿਹੜਾ ਹੈ, ਮੈਂ ਦੁਬਾਰਾ ਰਿਪੀਟ ਕਰ ਰਿਹਾ, ਜਿਹੜਾ ਵੀ ਜਦੋਂ ਵੀ ਤੁਸੀਂ ਆ ਰਹੇ ਹੋ, ਤੁਹਾਡੇ ਰਾਈਟ ਤੋਂ ਜਿਹੜੀ ਕਾਰ ਆ ਰਹੀ ਹੈ, ਉਹਦਾ ਪਹਿਲਾ ਹੱਕ ਹੈ ਜਾਣ ਦਾ, ਫਿਰ ਤੁਹਾਡਾ ਹੈ, ਫਿਰ ਅਗਲੇ ਦਾ ਹੈ, ਫਿਰ ਉਸ ਤੋਂ ਅਗਲੇ ਦਾ ਹੈ। ਤੇ
ਬਿਲਕੁਲ ਜੀ, ਟ੍ਰੈਫਿਕ ਰੂਲ ਬਾਰੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾਏ ਕੈਂਪ ਵਗੈਰਾ ਜਾਂ ਕਿਤੇ ਸੜਕਾਂ ਦੇ ਚੌਂਕਾਂ ਦੇ ਵਿੱਚ।
ਸਾਡਾ ਹਰ ਸਾਲ ਟ੍ਰੈਫਿਕ ਵੀਕ ਲੱਗਦਾ ਹੈ, ਇਸ ਸਾਲ ਵੀ ਅਸੀਂ ਲਾਵਾਂਗੇ ਤੇ ਲੋਕਾਂ ਨੂੰ ਵੈਸੇ ਵੀ ਅਸੀਂ ਜਾਗਰੂਕ ਕਰਦੇ ਰਹਿੰਦੇ ਹਾਂ ਸੋਸ਼ਲ ਮੀਡੀਆ ਥਰੂ। ਅੱਜਕੱਲ੍ਹ ਤਾਂ ਸੌਖਾ ਹੀ ਬੜਾ ਹੈ, ਗੂਗਲ ਤੇ ਸਾਰਾ ਕੁਝ ਹੈਗਾ ਹੈ। ਤੁਸੀਂ ਮੋਬਾਈਲ ਖੋਲੋ, ਤੁਹਾਨੂੰ ਹਰ ਰੂਲ, ਹਰ ਰੈਗੂਲੇਸ਼ਨ ਤੁਹਾਡੇ ਪਤਾ ਚੱਲ ਜਾਂਦੀ ਹੈ। ਪਰ ਉਹ ਵੀ ਪੜ੍ਹੋ, ਆਬਜ਼ਰਵ ਵੀ ਕਰੋ, ਜ਼ਿਆਦਾ ਤੇਜ਼ ਨਾ ਗੱਡੀ ਚਲਾਓ, ਹੈਲਮਟ ਪਾ ਕੇ ਚਲਾਓ। ਉਹ ਤੁਹਾਡੀ ਸੁਰੱਖਿਆ ਲਈ ਹੈ, ਤੁਹਾਡੇ ਪਰਿਵਾਰ ਲਈ ਵੀ ਠੀਕ ਹੈ। ਜੇ ਤੁਹਾਨੂੰ ਕੋਈ ਰੱਬ ਨਾ ਕਰੇ ਸੱਟ ਫੇਟ ਲੱਗੇ ਤੇ ਤੁਹਾਡਾ ਪਰਿਵਾਰ ਜ਼ਿਆਦਾ ਪਰੇਸ਼ਾਨ ਹੁੰਦਾ ਹੈ ਤੁਹਾਡੇ ਨਾਲੋਂ। ਤੇ ਅਬ ਬਿਲਕੁਲ ਧਿਆਨ ਨਾਲ ਗੱਡੀਆਂ ਚਲਾਓ ਤੇ ਸੁਖੀ ਸ਼ਾਂਤੀ ਘਰ ਪਹੁੰਚੋ ਤੇ ਦੂਸਰਿਆਂ ਨੂੰ ਵੀ ਸੇਫ ਰੱਖੋ।
ਅੱਜ ਮੀਟਿੰਗ ਕੀਤੀ ਗਈ ਹੈ, ਟ੍ਰੈਫਿਕ ਅਧਿਕਾਰੀ ਵੀ ਇੱਥੇ ਪਹੁੰਚੇ ਨੇ ਤੇ ਕੀ ਅੱਜ ਡਿਸੀਜਨ ਲਿਆ ਗਿਆ?
ਜਿਹੜੀ ਅੱਜ ਸਾਡੀ ਮੀਟਿੰਗ ਹੁਣੇ ਕੀਤੀ ਗਈ ਹੈ, ਉਹਦੇ ਲਈ ਅਸੀਂ ਇਹੀ ਡਿਸੀਜਨ ਲਿੱਤਾ ਕਿ ਮੈਕਸਿਮਮ ਨੰਬਰ ਆਫ ਚਲਾਨਸ ਕਰੋ ਜਿਹੜੇ ਅਫੈਂਡਰਸ ਨੇ, ਉਹਦੇ ਸੀਟ ਬੈਲਟਸ ਹੋ ਗਈ, ਹੈਲਮਟ ਹੋ ਗਏ ਜਾਂ ਡਰਿੰਕ ਡਰਾਈਵ ਹੋ ਗਿਆ ਤੇ ਓਵਰ ਸਪੀਡ ਹੋ ਗਈ। ਇਹ ਮੇਨ ਚਾਰ ਸਾਡੇ ਫੋਕਸ ਰਹਿਣਗੇ। ਉਸ ਤੋਂ ਇਲਾਵਾ ਸਾਡਾ ਜੇ ਕੋਈ ਟ੍ਰੈਫਿਕ ਲਾਈਟਸ ਨੂੰ ਜੰਪ ਕਰੇਗਾ, ਇਹ ਪੰਜ ਫੋਕਸ ਸਾਡੇ ਮੇਨ ਨੇ ਜੀ। Thank you.